ਮੋਬਾਈਲ ਫੋਨ ਰੱਖਣ ਵਾਲਿਆਂ ਲਈ ਹੋ ਗਿਆ ਵੱਡਾ ਐਲਾਨ। ਹੁਣ ਲੱਗਣ ਵਾਲੀਆਂ ਨੇ ਤੁਹਾਨੂੰ ਮੌਜਾਂ ਹੀ ਮੌਜਾਂ। ਜਲਦੀ ਦੇਖ ਲਓ ਖਬਰ ਤੇ ਚੱਕੋ ਸਕੀਮ ਦਾ ਫਾਇਦਾ। ਜੀ ਹਾਂ, ਬਹੁਤ ਸਾਰੇ ਉਪਭੋਗਤਾ ਹਨ ਜੋ ਦੋ ਸਿਮ ਕਾਰਡਾਂ ਦੀ ਵਰਤੋਂ ਕਰਦੇ ਹਨ। ਆਮ ਤੌਰ ਤੇ ਇੱਕ ਸਿਮ ਦੀ ਵਰਤੋਂ ਨਿਯਮਿਤ ਕਾਲਿੰਗ ਅਤੇ ਡੇਟਾ ਐਕਸੈਸ ਲਈ ਕੀਤੀ ਜਾਂਦੀ ਹੈ, ਜਦੋਂ ਕਿ ਦੂਜਾ ਸਿਮ ਮੁਸ਼ਕਲ ਸਮੇਂ ਵਿੱਚ ਬੈਕਅਪ ਦਾ ਕੰਮ ਕਰਦਾ ਹੈ। ਸੈਕੰਡਰੀ ਸਿਮ ਦੀ ਵਰਤੋਂ ਘੱਟ ਹੀ ਕੀਤੀ ਜਾਂਦੀ ਹੈ, ਪਰ ਫਿਰ ਵੀ ਇਸ ਨੂੰ ਐਕਟਿਵ ਰੱਖਣ ਲਈ ਮਹਿੰਗੇ ਪਲਾਨ ਖਰੀਦਣੇ ਪੈਂਦੇ ਹਨ। ਹਾਲਾਂਕਿ ਪਿਛਲੇ ਜੁਲਾਈ ਵਿੱਚ ਰੀਚਾਰਜ ਪਲਾਨ ਦੀਆਂ ਕੀਮਤਾਂ ਵਿੱਚ ਵਾਧੇ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਆਪਣੇ ਸੈਕੰਡਰੀ ਸਿਮ ਦੀ ਵਰਤੋਂ ਕਰਨ ਵਿੱਚ ਮੁਸ਼ਕਲ ਆਉਣ ਲੱਗੀ, ਪਰ ਹੁਣ ਟਰਾਈ ਨੇ ਦੋ ਸਿਮ ਵਾਲੇ ਯੂਜ਼ਰਸ ਲਈ ਨਵਾਂ ਨਿਯਮ ਬਣਾਇਆ ਹੈ। ਟਰਾਈ ਕੰਜ਼ਿਊਮਰ ਹੈਂਡਬੁੱਕ ਦੇ ਅਨੁਸਾਰ ਜੇਕਰ ਇੱਕ ਸਿਮ ਕਾਰਡ 90 ਦਿਨਾਂ ਤੋਂ ਵੱਧ ਸਮੇਂ ਤੋਂ ਨਹੀਂ ਵਰਤਿਆ ਗਿਆ, ਤਾਂ ਇਸ ਨੂੰ ਲਗਭਗ 3 ਮਹੀਨਿਆਂ ਬਾਅਦ ਬੰਦ ਮੰਨਿਆ ਜਾਵੇਗਾ। ਜੇਕਰ ਕੋਈ ਸਿਮ 90 ਦਿਨਾਂ ਲਈ ਡੀਐਕਟੀਵੇਟ ਰਹਿੰਦਾ ਹੈ ਅਤੇ ਅਜੇ ਵੀ ਪ੍ਰੀਪੇਡ ਬਕਾਇਆ ਹੈ, ਤਾਂ ਸਿਮ ਨੂੰ 30 ਦਿਨਾਂ ਲਈ ਹੋਰ ਐਕਟਿਵ ਰੱਖਣ ਲਈ 20 ਰੁਪਏ ਕੱਟੇ ਜਾਣਗੇ। ਜੇਕਰ ਕੋਈ ਬੈਲੈਂਸ ਨਹੀਂ ਹੈ, ਤਾਂ ਸਿਮ ਨੂੰ ਪੂਰੀ ਤਰ੍ਹਾਂ ਅਯੋਗ ਮੰਨਿਆ ਜਾਵੇਗਾ, ਜਿਸ ਕਾਰਨ ਕਾਲ ਕਰਨਾ, ਰਿਸੀਵ ਕਰਨਾ ਜਾਂ ਇੰਟਰਨੈਟ ਤੱਕ ਪਹੁੰਚ ਕਰਨਾ ਮੁਸ਼ਕਲ ਹੈ। ਡੀਐਕਟੀਵੇਟ ਹੋਣ ਤੋਂ ਬਾਅਦ ਸਿਮ ਨਾਲ ਲਿੰਕ ਕੀਤੇ ਨੰਬਰ ਨੂੰ ਰੀਸਾਈਕਲ ਕੀਤਾ ਜਾਵੇਗਾ ਅਤੇ ਨਵੇਂ ਉਪਭੋਗਤਾ ਲਈ ਉਪਲਬਧ ਕਰਵਾਇਆ ਜਾਵੇਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਕੋਈ ਵਿਅਕਤੀ ਆਪਣਾ ਸੈਕੰਡਰੀ ਸਿਮ ਭੁੱਲ ਜਾਂਦਾ ਹੈ ਅਤੇ 90 ਦਿਨਾਂ ਤੱਕ ਨਹੀਂ ਵਰਤਿਆ ਜਾਂਦਾ, ਤਾਂ ਅਲਾਰਮ ਦੀ ਕੋਈ ਲੋੜ ਨਹੀਂ ਹੈ। ਸਿਮ ਨੂੰ ਰੀਐਕਟੀਵੇਟ ਕਰਨ ਲਈ 15 ਦਿਨਾਂ ਦੀ ਗ੍ਰੇਸ ਪੀਰੀਅਡ ਹੈ। ਇਸ ਸਮੇਂ ਦੌਰਾਨ ਉਪਭੋਗਤਾ ਆਪਣੇ ਸਿਮ ਨੂੰ ਤੁਰੰਤ ਰੀਐਕਟੀਵੇਟ ਕਰਨ ਵਿੱਚ ਮਦਦ ਲਈ ਗਾਹਕਾਂ ਨਾਲ ਸੰਪਰਕ ਕਰ ਸਕਦੇ ਹਨ ਜਾਂ ਕੰਪਨੀ ਦੇ ਸਟੋਰ ਤੇ ਜਾ ਸਕਦੇ ਹਨ। ਹਾਲ ਹੀ ਵਿੱਚ ਸੰਚਾਰ ਸਾਥੀ ਐਪ ਲਾਂਚ ਕੀਤੀ ਗਈ ਹੈ। ਇਸ ਦੇ ਨਾਲ ਹੀ ਸਰਕਾਰ ਨੇ ਨੈਸ਼ਨਲ ਬ੍ਰੌਡਬੈਂਡ ਮਿਸ਼ਨ 2.0 ਵੀ ਲਾਂਚ ਕੀਤਾ। ਉਹਨਾਂ ਕਿਹਾ ਕਿ ਮਿਸ਼ਨ 2.0 ਦਾ ਮੁੱਢਲਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਹਰ 100 ਪੇਂਡੂ ਪਰਿਵਾਰਾਂ ਵਿੱਚੋਂ ਘੱਟੋ-ਘੱਟ 60 ਲੋਕਾਂ ਕੋਲ ਬ੍ਰੌਡਬੈਂਡ ਕਨੈਕਟੀਵਿਟੀ ਦੀ ਪਹੁੰਚ ਹੋਵੇ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।